ਦੇ ਨਾਲ ਨੇ ਜੀ ਤੇ ਇਹਨਾਂ ਦੀ ਸਾਰੀ ਹੀ ਸਮੁੱਚੀ ਟੀਮ ਵੱਲੋਂ ਸਾਡੇ ਪਿੰਡ ਕਾਲੇਵਾਲ ਪੁੱਜਣ ਤੇ ਬਹੁਤ ਬਹੁਤ ਜੀ ਆਇਆਂ ਨੂੰ ਕਿ ਉਹਨਾਂ ਨੇ ਇਸ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਸਾਡੇ ਵਿਚਕਾਰ ਆਪਣੀ ਟੀਮ ਦੇ ਨਾਲ ਪਹੁੰਚੇ ਨੇ। ਸਾਡੇ ਚੰਦੂ ਮਾਜਰਾ ਜੀ ਦੇ ਨਾਲ ਉਹਨਾਂ ਦੀ ਟੀਮ, ਸਾਡਾ ਵੱਡਾ ਵੀਰ ਸਿਮਰਨਜੀਤ ਸਿੰਘ ਚੰਦੂ ਮਾਜਰਾ ਜੀ, ਉਹਨਾਂ ਦਾ ਵੀ ਇੱਥੇ ਜੀ ਆਇਆਂ ਨੂੰ ਆਉਣ ਤੇ ਬਹੁਤ ਬਹੁਤ ਧੰਨਵਾਦ। ਬਹੁਤ।
ਸਤਿਕਾਰਯੋਗ ਸ਼ਖਸੀਅਤਾਂ ਔਰ ਇਲਾਕੇ ਤੋਂ ਸਾਡੇ ਸਾਰੇ ਪਤਵੰਤੇ ਸੱਜਣ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਧੰਨਵਾਦ ਕਰਦੇ ਹਾਂ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਅੱਜ ਦੇ ਇਸ ਕਬੱਡੀ ਕੱਪ 'ਚ ਨੌਜਵਾਨਾਂ ਨੂੰ ਹੌਸਲਾ ਅਫਜ਼ਾਈ ਦੇਣ ਦੇ ਲਈ ਇਸ ਸਥਾਨ ਤੇ ਪਹੁੰਚੇ ਹਾਂ। ਕਿਉਂਕਿ ਆਪਾਂ ਅਕਸਰ ਦੇਖਿਆ ਕਿ ਖੇਡਾਂ ਸਭ ਤੋਂ ਜ਼ਰੂਰੀ ਨੇ ਸਿਹਤਮੰਦ ਹੋਣ ਦੇ ਲਈ ਔਰ ਨਸ਼ਿਆਂ ਤੋਂ ਬਚਣ ਦੇ ਲਈ। ਸੋ ਬਹੁਤ ਵੱਡਾ ਉਪਰਾਲਾ ਸਾਡੇ ਇਲਾਕੇ ਦੇ ਮਾਨਯੋਗ ਸ਼ਖਸੀਅਤ ਸਰਦਾਰ ਸਾਡੇ ਵੀਰ ਜੀਤਾ ਕਕਰਾਲੀ ਜੀ ਦਾ, ਜਿਨ੍ਹਾਂ ਨੇ ਕਿ ਨੌਜਵਾਨਾਂ ਨੂੰ ਖੇਡ ਕੱਪ, ਕਬੱਡੀ ਕੱਪ ਦੇ ਨਾਲ ਜੋੜਨ ਦਾ, ਖੇਡਾਂ ਦੇ ਨਾਲ ਜੋੜਨ ਦਾ ਬਹੁਤ ਵੱਡਾ ਉਪਰਾਲਾ ਇਹਨਾਂ ਦਾ, ਜਿਸ ਅਸੀਂ ਉਚੇਚੇ ਤੌਰ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ। ਉੱਥੇ ਆਸ ਵੀ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਇਸੇ ਤਰੀਕੇ ਦੇ ਨਾਲ ਇਲਾਕੇ ਦੀ ਸੇਵਾ ਕਰਦੇ ਰਹਿਣਗੇ ਔਰ ਇਹਨਾਂ ਦੇ ਨਾਲ ਆਈ ਸਮੁੱਚੀ ਟੀਮ ਦਾ, ਇਹਨਾਂ ਦੀ ਦਾ ਮੈਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਬਹੁਤ ਛੇਤੀ ਤੁਸੀਂ ਸਾਰੇ ਦੋਵੇਂ ਟੀਮਾਂ ਤਿਆਰ ਹੋ ਕੇ ਗਰਾਊਂਡ 'ਚ ਪਹੁੰਚਣਗੀਆਂ, ਆਪਾਂ ਇਹ ਫਾਈਨਲ ਮੈਚ ਦਾ ਜਿਹੜਾ ਆਨੰਦ ਹੈ ਮਾਣਨਾ। ਉੱਥੇ ਮੈਂ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ 5-7 ਮਿੰਟ ਦੇ ਵਿੱਚ ਇਹ ਮੈਚ ਸ਼ੁਰੂ ਹੋਣ ਜਾਣਾ।
ਸਤਿਕਾਰਯੋਗ ਸਾਡੇ ਇਸ ਇਲਾਕੇ ਦੇ ਮਾਨਯੋਗ ਮੈਂਬਰ ਐਸਜੀਪੀਸੀ, ਇਸ ਨਗਰ ਦੇ ਜੰਮਪਲ ਸਰ ਚਰਨਜੀਤ ਸਿੰਘ ਜੀ ਚੰਨਾ ਜੀ, ਤੇ ਜਿਹੜਾ ਵਿਅਕਤੀ ਚੁਸਤ ਹੋਏਗਾ, ਦਰੁਸਤ ਹੋਏਗਾ, ਮਾਨਸਿਕ ਤੌਰ ਤੇ ਵੀ ਚੁਸਤ ਦਰੁਸਤ ਹੋਏਗਾ, ਕੁਦਰਤੀ ਤੌਰ ਤੇ ਆ। ਜਿਹੜਾ ਕਮਜ਼ੋਰ ਵਿਅਕਤੀ ਆ, ਬਿਮਾਰੀਆਂ ਦਾ ਮਾਰਿਆ ਹੋਇਆ, ਕਿਸੇ ਦੀ ਪਿੱਠ ਦੁਖਦੀ ਆ, ਕਿਸੇ ਦੀ ਟੰਗ ਦੁਖਦੀ ਆ।
ਆਵਾਜ਼ ਪੰਜਾਬ, ਸਾਬਕਾ ਮੈਂਬਰ ਆਫ ਪਾਰਲੀਮੈਂਟ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਐਡਵੋਕੇਟ ਸਰਦਾਰ ਸਿਮਰਨਜੀਤ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਚੇਅਰਮੈਨ ਮਨਜੀਤ ਸਿੰਘ ਜੀ ਮੁੰਦੋ, ਬਹੁਤ ਹੀ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਜੀ ਚੰਨਾ ਕਾਲੇਵਾਲ ਮੈਂਬਰ ਐਸਜੀਪੀਸੀ ਅਤੇ ਗੁਰਪ੍ਰੀਤ ਸਿੰਘ ਜੀ ਸਰਪੰਚ ਧਿਆਨਪੁਰੇ ਤੋਂ ਗੁਰਪ੍ਰੀਤ ਸਿੰਘ ਜੀ ਸ਼ਾਹਪੁਰ, ਸੈਕਟਰੀ ਅਮਰਜੀਤ ਸਿੰਘ ਜੀ ਝਿੰਗੜਾ ਤੇ ਬਲਵਿੰਦਰ ਸਿੰਘ ਰਕੌਲੀ, ਸੁੱਖਾ ਸਾਡਾ ਵੀਰ ਨਨੇੜੀਆਂ, ਸੰਜੂ ਪੰਡਤ ਜੀ ਜੋ ਕਿ ਪੀਏ ਨੇ, ਤੇ ਨਾਲ ਦੀ ਨਾਲ ਸੁਖਵੀਰ ਸਿੰਘ ਲਾਡੀ ਸਾਡਾ ਵੀਰ ਤੇ ਜੱਗੀ ਜੀ।
ਮੈਂ ਬੇਨਤੀ ਕਰਦਾ ਸਾਡੇ
ਕਾਲੇਵਾਲ ਨਗਰ ਦੀਆਂ ਖੇਡਾਂ ਦੀਆਂ ਯਾਦਾਂ ਨੇ, ਇਸ ਟੂਰਨਾਮੈਂਟ ਦੀਆਂ ਯਾਦਾਂ ਨੇ, ਇਸ ਕਬੱਡੀ ਕੱਪ ਦੀਆਂ ਯਾਦਾਂ ਨੇ। ਸਾਡੇ ਉਹ ਆਏ ਸਤਿਕਾਰਯੋਗ ਦੇ ਸਹਿਯੋਗ ਦੇ ਨਾਲ ਇਹ ਮਾਨ ਸਨਮਾਨ ਕੀਤੇ ਜਾ ਰਹੇ ਹੈ। ਅਸੀਂ ਸਮੁੱਚੀ ਸਾਡੀ ਸੰਤ ਬਾਬਾ ਜੁਗਤ ਰਾਮ ਸਪੋਰਟਸ ਕਲੱਬ ਪਿੰਡ ਕਾਲੇਵਾਲ ਦੇ ਨਾਲ ਇਸ਼ਕ ਡਾਢਾ, ਜਿਵੇਂ ਮੱਖਣ ਮੱਕੀ ਦੀ ਰੋਟੀ ਨਾਲ ਸਾਗ ਦਾ ਏ, ਪੰਜ ਦਰਿਆਵਾਂ ਦੀ ਗੋਦ 'ਚ ਸ਼ੇਰ ਜਨਮੀ, ਪੰਜਾਬੀ ਪੁੱਤਾਂ ਵਾਂਗੂ ਨੂੰ ਪਾਲਦਾ ਏ, ਜਿੱਥੇ ਜਾ ਬਹਿ ਗਏ ਉੱਥੇ ਨਾਲ ਲੱਗੇ ਬਈ ਤਾੜੀਆਂ ਮਾਰਦੇ ਗੱਭਰੂ ਲਈ ਨਾਲ।
ਮਿੱਤਰਾਂ 'ਚ ਇੱਕ ਵੱਡਾ ਨਾਮ ਹੈ ਅੰਤਰਪਾਲ ਸਿੰਘ, ਕਹਿੰਦੇ ਸਿੰਘਪੁਰਾ ਕਹਿੰਦੇ ਉਚੇਚੇ ਤੌਰ ਤੇ ਪੁੱਜਿਆ ਹੋਇਆ, ਨਾਲ ਹਨੀ ਆਸਟ੍ਰੇਲੀਆ ਰਹਿੰਦਾ ਖੈੜ ਦੇ ਵਿੱਚ, ਕਾਕਾ ਸਿੰਘਪੁਰਾ ਤੇ ਅਰਸ਼ ਸਿੰਘਪੁਰਾ, ਇਹਨਾਂ ਭਰਾਵਾਂ ਦਾ ਵੀ ਧੰਨਵਾਦ ਹੈ ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ ਕਿ ਬੱਕਰੀ ਬਦਾਮ ਖਾ ਕੇ ਗੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜਾਓ, ਬਣਾ ਕੇ ਛੱਡਾਂਗੇ। ਫਿਰ ਕਹਿੰਦੇ ਗੱਲ ਨਹੀਂ ਬਣੀ, ਪਰ ਅੱਜ ਖੇਡ ਮੇਲੇ ਤੇ ਕਹਿੰਦੇ ਪੂਰੀ ਗੱਲਬਾਤ ਬਣੀ ਹੋਈ ਹੈ। ਆਓ ਸਾਹਮਣੇ ਸ਼ਕਤੀ ਦੀ ਕਬੱਡੀ, ਆਓ ਦੇਖੋ ਉਸਤਾਦ ਜੀ, ਦੂਜਾ ਟੱਚ, ਦੂਜਾ ਜੱਫਾ ਲੱਗ ਗਿਆ।
ਦੂਜਾ ਟੱਚ ਤੇ ਦੂਜਾ ਜੱਫਾ, ਜੱਫੇ ਤੇ ਜੱਫਾ, ਥਾਂ ਜੱਫਾ ਵਾਲੀ ਗੱਲ ਬਣ ਗਈ ਹੈ। ਆਹ ਰੇਡ ਵਾਲੀ ਹਰਮਨ ਮੈਦਾਨ ਦੇ ਵਿੱਚ ਫਿਰ ਤਿਆਰ ਹੈ। ਆਏ ਨੌਜਵਾਨ ਡੈਨੀ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਆਹ ਕਿਸੇ ਕਿਸੇ ਨੂੰ ਬੰਨ ਹੁੰਦਾ ਹੈ। ਲੋਕੋ ਠਿੱਬੀ ਲਾ ਕੇ ਡੇਗਣ ਦਾ, ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ, ਕਿ ਰਾਜੇ ਖੇਲੇ ਜਿਗਰ ਪੰਜਾਬੀ, ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਆਹ ਨੌਜਵਾਨ ਇਸ ਵੇਲੇ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਫਿਰ ਤਿਆਰ ਹੈ ਤੇ ਚਾਰ ਜਾਫੀ ਸਾਹਮਣੇ ਤਿਆਰ ਨੇ। ਅੱਜ ਕਾਲੇਵਾਲ ਨਗਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਸਮੁੱਚੇ ਨਗਰ ਨਿਵਾਸੀਆਂ ਦਾ, NRI ਵੀਰਾਂ ਦਾ। ਆਹ ਜੱਗੀ ਨੇ ਟਰਾਈ ਕੀਤੀ ਹੈ, ਪਰ ਹੈਰੀ ਕਹਿੰਦੇ ਲੰਮੀਆਂ ਲੰਮੀਆਂ ਪਲਾਂਘਾਂ ਭਰਦਾ ਹੈ, ਜਿਵੇਂ ਕਿਸੇ ਬੀਆਬਾਨ ਦੇ ਵਿੱਚ ਇੱਕ ਹਰਨ ਭਰਦਾ ਹੋਵੇ। ਨੌਜਵਾਨ ਉਸੇ ਅੰਦਾਜ਼ ਦੇ ਵਿੱਚ ਇੱਕ ਹੋਰ ਪੁਆਇੰਟ ਜੋੜ ਗਿਆ। ਨਵੀਂ ਜੱਸਿਆ, ਆਹ ਛੋਟਾ ਅਮਰ ਰੇਡ ਤੇ ਆ ਗਿਆ।
ਲਓ ਸਾਹਮਣੇ ਕਹਿੰਦੇ ਛੋਟਾ ਅਮਨ ਆਇਆ ਤੇ ਗਿਆ, ਐਨ ਚੰਦ ਪਲਾਂ ਦੇ ਵਿੱਚ ਇੱਕ ਤਗੜਾ ਨੰਬਰ ਆਪਣੀ ਕਹਿੰਦੇ ਟੀਮ ਦੇ ਕਹਿੰਦੇ ਖਾਤੇ ਜੋੜ ਗਿਆ। ਪੁਆਧ ਇਲਾਕੇ ਦਾ ਮੇਲਾ ਚੱਲਦਾ, ਪੁਆਧ ਫੈਡਰੇਸ਼ਨ ਦਾ ਮੇਲਾ ਚੱਲਦਾ।
ਤੋਂ ਕਾਦੀਆਂ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ।
ਹਾਂ, ਟਰਾਫੀਆਂ ਵੀ ਉਹ ਰਾਜੇ ਦੀਆਂ ਨੇ ਜਿਹਦੇ ਰਾਜ 'ਚ ਨਾ ਕਿਸੇ ਨੂੰ ਫਾਂਸੀ ਹੋਈ, ਨਾ ਕੋਈ ਭੁੱਖਾ ਸੁੱਤਾ ਤੇ ਨਾ ਕੋਈ ਬਲਾਤਕਾਰ ਹੋਇਆ, ਤੇ ਕਹਿੰਦੇ ਪੰਜਾਬ ਸਾਰਾ ਇਕੱਠਾ ਸੀ, ਚੜ੍ਹਦਾ ਲੈਂਦਾ ਹੈ। ਮਹਾਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਟਰਾਫੀਆਂ ਬਣੀਆਂ ਨੇ। ਦੋਨੇ ਜਾਫੀ ਆ ਕੇ ਨੰਨੂ ਤੇ ਨਾਲ ਜੱਗਾ। ਹਾਂਜੀ, ਸਾਰਿਆਂ ਨੂੰ ਇਕੱਠੇ ਦੇ ਦਿਓ।
ਬੋਲੇ ਸੋ ਨਿਹਾਲ।
ਇਸ ਤੋਂ ਬਾਅਦ ਰੈਫਰੀ।
ਲੈ ਵੀ ਗੁਰੀ ਸਾਹਿਬ, ਹੁਣ ਤੂੰ ਕੰਮ ਰੱਬੀ ਰੱਖ ਮੇਰਾ ਭਰਾ ਏ, ਦਿਲੋਂ ਧੰਨਵਾਦ ਹੈ। ਬਹੁਤ ਸੋਹਣੀ ਅੱਜ ਕਹਿੰਦੇ ਸਟੇਜ ਤੋਂ ਸੇਵਾਵਾਂ ਦਿੱਤੀਆਂ। ਸਾਰੇ ਰੈਫਰੀ ਸਾਹਿਬਾਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ।
ਕਰਵਾਇਆ ਗਿਆ ਜੀ, ਜਾਣਕਾਰੀ ਦਿਓਗੇ ਜੀ ਇਸ ਬਾਰੇ?
ਦੇਖੋ, ਜਿਹੜਾ ਅੱਜ ਦਾ ਤੇ ਕਬੱਡੀ ਕੱਪ ਕਰਾਇਆ ਇਹ ਸਰਦਾਰ ਦਲਜੀਤ ਸਿੰਘ ਦੱਲੀ ਕਕਰਾਲੀ, ਜਿਸ ਦਾ ਕਿ ਸੰਬੰਧ ਸਾਡੇ ਨਗਰ ਦੇ ਨਾਲ ਹੈ। ਉਹਨਾਂ ਦੇ ਚਾਚੇ ਤੇ ਚਾਚਿਆਂ ਦੇ ਲੜਕੇ ਇਸ ਨਗਰ 'ਚ ਰਹੇ ਨੇ। ਸੋ ਉਹਨਾਂ ਦੇ ਮਨ ਦੀ ਤਮੰਨਾ ਸੀ ਕਿ ਦੱਲੀ ਜੀ ਦੇ ਸਵਰਗਵਾਸ ਹੋਣ ਤੋਂ ਬਾਅਦ ਕਿ ਅਸੀਂ ਉਹਨਾਂ ਦੀ ਯਾਦ 'ਚ ਟੂਰਨਾਮੈਂਟ ਕਰਾਈਏ। ਉਹਨਾਂ ਨੇ ਨਗਰ 'ਚ ਸਾਨੂੰ ਬੇਨਤੀ ਕਰੀ ਹੈ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਰਦਾਰ ਦਲਜੀਤ ਸਿੰਘ ਜੀ ਦੱਲੀ ਕਕਰਾਲੀ ਦੀ ਯਾਦ 'ਚ ਅੱਜ ਦਾ ਇਹ ਜਿਹੜਾ ਕਬੱਡੀ ਕੱਪ ਹੈ, ਉਹਨਾਂ ਨੂੰ ਸਮਰਪਿਤ ਹੈ।
ਸੋ ਟੀਮਾਂ ਦੀ ਸਰ ਗੱਲ ਕਰੀਏ, ਕਿੰਨੀਆਂ ਕੁ ਟੀਮਾਂ ਨੇ ਭਾਗ ਲਿਆ, ਉਸ ਤੋਂ ਬਾਅਦ ਕੌਣ ਜੇਤੂ ਰਿਹਾ ਜੀ, ਇਸ ਬਾਰੇ ਵੀ ਜਾਣਕਾਰੀ ਦਿਓ।
ਪੁਆਰ ਫੈਡਰੇਸ਼ਨ ਦੀਆਂ ਟੀਮਾਂ, 16 ਟੀਮਾਂ ਨੇ ਇਸ ਟੂਰਨਾਮੈਂਟ 'ਚ ਭਾਗ ਲਿਆ ਔਰ ਇਸ ਦੇ ਵਿੱਚ ਫਾਈਨਲ ਮੁਕਾਬਲਾ ਜਿਹੜਾ ਕਕਰਾਲੀ ਅਤੇ ਸਿੱਲ ਦੇ ਵਿਚਕਾਰ ਹੋਇਆ।
ਜੀ।
ਸੋ ਬਹੁਤ ਵਧੀਆ ਮੁਕਾਬਲੇ ਫਾਈਨਲ 'ਚ ਸਾਰੇ ਲੋਕਾਂ ਨੂੰ ਦੇਖਣ ਨੂੰ ਮਿਲੇ ਆ। ਸੋ ਅਸੀਂ ਤਾਂ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਚਰਨਾਂ 'ਚ, ਸਾਡੇ ਖਿਡਾਰੀ ਵੀਰਾਂ ਨੂੰ ਉਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ਣ, ਤਾਂ ਜੋ ਇਸੇ ਤਰੀਕੇ ਦੇ ਨਾਲ ਲੋਕਾਂ ਦਾ ਮਨੋਰੰਜਨ ਕਰਦੇ ਰਹਿਣ ਔਰ ਜਿਹੜੇ ਸਾਡੇ ਨੌਜਵਾਨ ਵੀਰ ਹੈ ਉਹਨਾਂ ਨੂੰ ਨਸ਼ਿਆਂ ਦੇ ਲਈ ਪ੍ਰੇਰਿਤ ਕਰਕੇ ਖੇਡਾਂ ਵੱਲ ਜੋੜਨ। ਇਹ ਹੀ ਅੱਜ ਸਾਡੇ ਇਸ ਟੂਰਨਾਮੈਂਟ ਦਾ ਵਿਸ਼ੇਸ਼ ਤੌਰ ਤੇ ਉਪਰਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।